ਨਾਭੇ ਮੋਤੀ ਮਹਿਲ ਦੇ ਵਿੱਚ ਦੁਬਾਰਾ ਤੋਂ ਫਿਰ ਇੱਕ ਰਾਜ ਭਾਗ ਮਿਲਿਆ। ਇੱਕ ਬੱਚੇ ਨੂੰ, ਨੌਜਵਾਨ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਉਹਨੂੰ ਰਾਜ ਭਾਗ ਦੀ ਫਿਰ ਰਿਆਸਤ ਦਾਤ ਵਿੱਚ ਮਿਲ ਗਈ। ਇਹ ਦਾਤ ਉਹਨੂੰ ਐਵੇਂ ਨਹੀਂ ਸੀ ਮਿਲੀ, ਯਾਦ ਰੱਖਣਾ, ਇਹ ਬਚਨ ਹੋਏ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਦੇ। ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਸਿੰਘਾਂ ਦੀ ਸ਼ਹਾਦਤ ਹੋਈ ਚਮਕੌਰ ਦੀ ਗੜ੍ਹੀ ਵਿੱਚ, ਬੀਬੀ ਸ਼ਰਨ ਕੌਰ ਨੇ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੰਨਾ ਕੁ ਯਤਨ ਉਹਨੇ ਕੀਤਾ ਉਹਨੇ ਕੀਤਾ, ਪਰ ਸਾਰਾ ਪੂਰਨ ਤੌਰ ਤੇ ਸੰਸਕਾਰ ਨਹੀਂ ਸੀ ਉਹ ਕਰ ਸਕੀ। ਬਾਅਦ ਚ ਭਾਈ ਰਾਮ ਸਿੰਘ ਤੇ ਤਰਲੋਕ ਸਿੰਘ ਨੇ ਕਮਲਿਆਂ ਵਾਲਾ ਆਪਣਾ ਰੂਪ ਬਣਾ ਕੇ, ਮਿੱਟੀ ਪਾ ਕੇ ਸਰੀਰ ਤੇ, ਕੱਪੜੇ ਪਾੜ ਕੇ, ਆਪਣੇ ਕੇਸ ਪਛਾਣ ਨੂੰ ਖਿਲਾਰ ਕੇ, ਕਮਲੇ ਰਮਲੇ ਬਣ ਕੇ, ਭੇਤ ਲੈ ਕੇ ਸਾਰੇ ਫਿਰ ਸੰਸਕਾਰ ਕੀਤਾ। ਜਦੋਂ ਸੰਸਕਾਰ ਉਹਨਾਂ ਨੇ ਸਾਹਿਬਜ਼ਾਦਿਆਂ ਦਾ, ਗੁਰੂ ਕੇ ਸਿੰਘਾਂ ਦਾ ਕੀਤਾ, ਤੇ ਦਮਦਮਾ ਸਾਹਿਬ ਦਸਮ ਪਾਤਸ਼ਾਹ ਨੂੰ ਜਦੋਂ ਜਾ ਕੇ ਮਿਲੇ, ਉਹਨਾਂ ਸਾਰੀ ਗੱਲ ਦੱਸੀ, ਮਹਾਰਾਜ ਸਾਹਿਬ ਜੀ ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਦਾਤ ਆਪ ਜੀ ਨੇ ਸੇਵਾ ਬਖਸ਼ੀ ਤੇ ਮਹਾਰਾਜ ਸੇਵਾ ਇਹ ਕਰ ਲਈ। ਮਹਾਰਾਜ ਬੜੇ ਖੁਸ਼ ਹੋਏ। ਦਸਮ ਪਾਤਸ਼ਾਹ ਕਹਿਣ ਲੱਗੇ ਵੀ ਕੁਝ ਮੰਗੋ। ਉਹਨਾਂ ਆਖਿਆ, ਮਹਾਰਾਜ ਜੀ ਜੋ ਆਪ ਜੀ ਨੂੰ ਭਾਵੇ, ਸਤਿਗੁਰੂ ਸਧਾਰਨ ਜਿਹੇ ਬੰਦੇ ਆ, ਕੁਝ ਆਪ ਜੀ ਨੂੰ ਜੋ ਭਾਵੇ ਉਹ ਦੇ ਦਿਓ। ਸਤਿਗੁਰੂ ਮਹਾਰਾਜ ਕਹਿਣਾ ਤੁਹਾਡਾ ਰਾਜ ਭਾਗ ਹੋਵੇਗਾ, ਤੁਹਾਡੀਆਂ ਬਾਦਸ਼ਾਹੀਆਂ ਹੋਣਗੀਆਂ, ਤੁਹਾਡਾ ਰਾਜ ਹੋਵੇਗਾ, ਤੁਸੀਂ ਰਿਆਸਤਾਂ ਦੇ ਮਾਲਕ ਹੋਵੋਗੇ। ਇਹ ਬਚਨ ਦਸਮ ਪਾਤਸ਼ਾਹ ਮਹਾਰਾਜ ਨੇ ਭਾਈ ਰਾਮ ਸਿੰਘ ਤੇ ਤਰਲੋਕ ਸਿੰਘ ਦੋਵਾਂ ਭਰਾਵਾਂ ਨੂੰ ਕੀਤੇ ਸਨ। ਇੱਕ ਰਿਆਸਤ ਪਟਿਆਲਾ ਵਾ, ਇੱਕ ਰਿਆਸਤ ਨਾਭਾ। ਪਟਿਆਲੇ ਦੀ ਰਿਆਸਤ ਦੇ ਚਲੋ ਗਾਂਹ ਗਾਂਹ ਉਹ ਰਾਜੇ ਜਿਉਂਦੇ ਚੱਲਦੇ ਰਹੇ। ਨਾਭਾ ਰਿਆਸਤ ਦਾ ਇੱਕ ਰਾਜਾ, ਰਾਜਾ ਰਿਪੂ ਦਮਨ ਸਿੰਘ, ਜਦੋਂ ਜੈਤੋ ਦਾ ਮੋਰਚਾ ਲੱਗਾ ਸੀਗਾ 1924 ਦੇ ਵਿੱਚ, ਉਹਦਾ ਕਾਰਨ ਸੀ ਕਿ ਰਾਜਾ ਰਿਪੂ ਦਮਨ ਸਿੰਘ ਨੇ ਗੋਰਿਆਂ ਨਾਲ ਕਿਸੇ ਤਰ੍ਹਾਂ ਦੀ ਸੰਧੀ ਕਰਨ ਤੋਂ, ਹਾਂ 'ਚ ਹਾਂ ਮਿਲਾਉਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਬੜਾ ਯਤਨ ਕਰਕੇ ਰਾਜਾ ਰਿਪੂ ਦਮਨ ਨੂੰ ਉਸ ਦੇ ਰਾਜ ਭਾਗ ਤੋਂ ਹੇਠਾਂ ਉਤਾਰ ਦਿੱਤਾ ਤੇ ਉਸ ਦੀ ਰਿਆਸਤ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ, ਜਿਹਦੇ ਕਰਕੇ ਲੰਬਾ ਸਮਾਂ ਉਸ ਦੀ ਰਿਆਸਤ ਦਾ ਅਗਾਂਹ ਵਾਰਸ ਨਾ ਕੋਈ ਬਣ ਸਕਿਆ। ਪਰ ਬਚਨ ਤੇ ਕਲਗੀਧਰ ਸਾਹਿਬ ਦਾ ਹੋਇਆ ਸੀ ਨਾ। ਮਹਾਰਾਜ ਸਾਹਿਬ ਨੇ ਆਖਿਆ ਤੁਹਾਡਾ ਰਾਜ ਭਾਗ ਹੋਵੇਗਾ, ਤੁਸੀਂ ਰਾਜੇ ਹੋਵੋਗੇ। ਸਰਕਾਰ ਦੇ ਬੰਦਿਆਂ ਨੇ, ਸਮੇਂ ਦੀ ਸਰਕਾਰ ਨੇ ਉਸ ਰਾਜ ਨੂੰ ਥੋੜੇ ਸਮੇਂ ਵਾਸਤੇ ਬੰਦ ਜ਼ਰੂਰ ਕਰਤਾ, ਪਰ ਮਿਟਾਇਆ ਨਹੀਂ, ਕਿਉਂਕਿ ਬਚਨ ਸਤਿਗੁਰੂ ਕਲਗੀਧਰ ਦਾ ਹੋਇਆ ਸੀ, ਉਹ ਮਿਟਣਾ ਨਹੀਂ ਸੀ, ਉਹ ਤੇ ਅਟਲ ਹੋਣਾ ਸੀ, ਉਹ ਤੇ ਅਟਲ ਹੋ ਕੇ ਰਹਿਣਾ। ਉਹ ਦੁਬਾਰਾ ਫੇਰ ਉਸ ਦੀ ਵੰਸ਼ ਵਿੱਚੋਂ, ਰਾਜੇ ਰਿਪੂ ਦਮਨ ਸਿੰਘ ਦੀ ਵੰਸ਼ ਵਿੱਚੋਂ ਦੁਬਾਰਾ ਫੇਰ ਸਤਿਗੁਰਾਂ ਨੇ ਇੱਕ ਫੇਰ ਵਾਰਸ ਪੈਦਾ ਕਰ ਦਿੱਤਾ। ਇਹ ਖੇਡ ਵਾਪਰੀ। ਸਤਿਗੁਰੂ ਮਹਾਰਾਜ ਸਾਹਿਬ ਦਾ ਸਭ ਸਿਰਫ ਬਚਨ ਮੰਨ ਕੇ ਸਮਝੋ ਵੀ ਇਹ ਕਲਗੀਧਰ ਦਾ ਬਚਨ ਅਟਲ ਸੀ, ਉਹ ਹੋਣਾ ਸੀ, ਉਹ ਖਤਮ ਨਹੀਂ ਹੋ ਸਕਦਾ। ਸਤਿਗੁਰਾਂ ਨੇ ਬਚਨ ਰਾਜ ਭਾਗ ਦੇ ਕੀਤੇ ਸਨ ਤੇ ਜਦੋਂ ਬਚਨ ਕਲਗੀਧਰ ਦਾ ਆ, ਫਿਰ ਉਹ ਸਤਿਗੁਰਾਂ ਨੇ ਆਪਣੇ ਬਚਨਾਂ ਨੂੰ ਪੂਰਾ ਕਰਨ ਵਾਸਤੇ ਗਾਂਹ ਵਾਰਸ ਆਪੇ ਹੀ ਪੈਦਾ ਕਰ ਦੇਣਾ ਕੀਤਾ ਉਸਨੇ।